ਕਹਿੰਦੇ ਸਿਆਣੇ ਦਾ ਕਿਹਾ ਤੇ ਔਲੇ ਦਾ ਖਾਧਾ ਬਾਅਦ 'ਚ ਪਤਾ ਚੱਲਦਾ ਹੈ। ਸੋ ਮੈਂ ਪਹਿਲੇ ਵੀ ਇੱਕ ਵੀਡੀਓ ਬਣਾਈ ਸੀ, ਜਿਹੜਾ ਬਿਆਸ ਵਾਲਾ ਜਿਹੜਾ ਮੇਨ ਇਹਨਾਂ ਦਾ ਢਿੱਲੋਂ ਬਾਬਾ ਹੈਗਾ, ਕੀ ਪਤੰਦਰ ਦਾ ਨਾਂ ਗੁਰਿੰਦਰ ਸਿੰਘ, ਪਤਾ ਨਹੀਂ ਕੀ। ਮੈਂ ਉਦੋਂ ਵੀ ਕਿਹਾ ਸੀ ਇਹ ਬੰਦਾ ਸਿਰੇ ਦਾ ਚੋਰ ਆ। ਇਹਨੇ 126 ਕਰੋੜ ਦਾ ਬੰਗਲਾ ਲਿੱਤਾ ਹੈ ਤੁਹਾਡੇ ਸੰਗਤ ਦੇ ਪੈਸਿਆਂ ਚੋਂ। ਇਹ ਬੰਦਾ ਕਰਪਟਡ ਆ, ਇਹਨੂੰ ਤੁਸੀਂ ਰੱਬ ਨਾ ਮੰਨੋ। ਆ ਹੁਣ ਨਤੀਜਾ ਦੇਖ ਲਓ, ਮਜੀਠੀਆ ਜਿਹਨੇ ਸਰੇਆਮ ਚਿੱਟਾ ਵੇਚਿਆ ਪੰਜਾਬ ਦੇ ਵਿੱਚ, ਚਿੱਟਾ ਵੇਚ-ਵੇਚ ਕੇ ਲੋਕਾਂ ਦੀਆਂ ਧੀਆਂ ਪੁੱਤ ਮਰਵਾਏ, ਉਹਨਾਂ ਦੀ ਲਾਸ਼ਾਂ ਦਾ ਤੇ ਤਾਂਡਵ ਖੇਲਿਆ, ਨੋਟ ਕਮਾਏ ਤੇ ਹੱਦ ਤੋਂ ਜ਼ਿਆਦਾ ਪ੍ਰਾਪਰਟੀਆਂ ਬਣਾਈਆਂ। ਉਹ ਕੇਸ ਚੱਲ ਰਿਹਾ। ਇਹ ਬਿਆਸ ਵਾਲਾ ਢਿੱਲੋਂ ਜਾਂਦਾ ਉੱਥੇ, ਅੱਧਾ ਘੰਟਾ ਮੀਟਿੰਗ ਕਰਦਾ, ਉਸ ਤੋਂ ਬਾਅਦ ਜੀ ਉਹਨੂੰ ਬੇਲ ਮਿਲ ਗਈ ਹੈ। ਇਹ ਤੁਹਾਨੂੰ ਸਮਝ ਨਹੀਂ ਆਉਂਦੀ? ਉੱਤੋਂ ਢਿੱਲੋਂ ਬਿਆਨ ਦੇ ਰਿਹਾ ਬਿਆਸ ਵਾਲਾ ਕਿ ਸਾਡੀ ਤਾਂ ਰਿਸ਼ਤੇਦਾਰੀ ਹੈ ਜੀ, ਮੈਂ ਇਸ ਮਾਮਲੇ 'ਚ ਆਉਣਾ ਨਹੀਂ। ਇਹਦਾ ਮਤਲਬ ਇਹ ਚੋਰ ਦੀ ਰਿਸ਼ਤੇਦਾਰੀ ਉਸ ਚੋਰ ਨਾਲ ਆ। ਇਹਦਾ ਮਤਲਬ ਕਿ ਬਿਆਸ ਦੇ ਡੇਰੇ ਦੇ ਵੀ ਅੰਦਰ ਖਾਤੇ ਕਿਤੇ ਨਾ ਕਿਤੇ ਚਿੱਟੇ ਨਾਲ ਰਿਲੇਸ਼ਨ ਹੈ, ਚਿੱਟੇ ਦਾ ਵਪਾਰ ਕਰਦੇ ਆ, ਇਹ ਚਿੱਟਾ ਵੇਚਦੇ ਆ ਬਿਆਸ ਵਾਲੇ, ਇਹ ਵੀ ਅੰਦਰ ਖਾਤੇ ਚਿੱਟਾ ਵੇਚ ਕੇ ਅਮੀਰ ਹੋਏ ਨੇ। ਸੋ ਇਨਕੁਆਰੀ ਤਾਂ ਬਿਆਸ ਵਾਲਾ ਜਿਹੜਾ ਬਾਬਾ ਢਿੱਲੋਂ ਉਹਦੀ ਵੀ ਹੋਣੀ ਚਾਹੀਦੀ ਆ, ਗੁਰਿੰਦਰ ਦੀ ਵੀ, ਵੀ ਉਹਨੇ 126 ਕਰੋੜ ਦਾ ਚੰਡੀਗੜ੍ਹ 'ਚ ਬੰਗਲਾ ਲਿੱਤਾ ਕਿੱਥੋਂ, ਪੈਸਾ ਆਇਆ ਕਿੱਥੋਂ? ਤੁਸੀਂ ਗੱਡੀ ਦੇਖੀ ਹੈ BMW ਉਹਦੇ ਕੋਲ, ਮਰਸੀਡੀਜ਼ ਦੇਖੀ ਹੈ? ਉਹ ਕੋਈ ਆਮ ਗੱਡੀਆਂ ਨਹੀਂ ਆ 40, 45, 50 ਲੱਖ ਵਾਲੀਆਂ, ਬਹੁਤ ਟੌਪ ਹਾਈ ਰੇਂਜ ਦੀਆਂ। ਪੈਸਾ ਆਂਦਾ ਕਿੱਥੋਂ ਇੰਨੀ ਮਹਿੰਗੀਆਂ ਗੱਡੀਆਂ ਵਾਸਤੇ? ਕੀ ਤੁਸੀਂ ਆਪ ਸੰਗਤ ਕਦੀ ਸਵਾਲ ਪੁੱਛਦੇ ਹੋ? ਜਦੋਂ ਬਾੜ੍ਹ ਆਈ ਸੀ ਪੰਜਾਬ 'ਚ, ਇੰਨੇ ਘਰ ਡੁੱਬੇ, ਇੰਨਾ ਨੁਕਸਾਨ ਹੋਇਆ ਗਰੀਬ ਪੰਜਾਬੀਆਂ ਦਾ, ਇਹ ਬੰਦੇ ਨੇ ਬੰਨ ਲਾਤੇ ਸੀ ਉੱਥੇ, ਕਹਿੰਦਾ ਮੇਰਾ ਬਿਆਸ ਦਾ ਡੇਰਾ ਨਹੀਂ ਡੁੱਬਣਾ ਚਾਹੀਦਾ, ਪਿੰਡ ਡੁੱਬਦੇ ਆ, ਕਹਿੰਦਾ ਡੁੱਬਣ ਢੱਠੇ ਖੂਹ 'ਚ ਮਰੋ, ਕਹਿੰਦਾ ਸਾਰੇ ਜਣੇ। ਪਰ ਇਹਨੇ ਕਿਸੇ ਪਿੰਡ ਦੀ ਮਦਦ ਨਹੀਂ ਕੀਤੀ। ਇਹਨੇ ਉਹ ਸਾਰਾ ਪਾਣੀ ਪਿੰਡਾਂ ਵੱਲ ਮੋੜਤਾ, ਪਰ ਆਪਦਾ ਡੇਰਾ ਬਚਾ ਲਿਆ। ਇਹ ਜਿਹਿਆਂ ਨੂੰ ਤੁਸੀਂ ਚੋਰਾਂ ਨੂੰ ਬਾਬਾ ਕਹਿੰਦੇ ਹੋ? ਮੈਂ ਤੁਹਾਨੂੰ ਅੱਗੇ ਵੀ ਦੱਸਿਆ, ਮੈਂ ਹਰ ਇੱਕ ਡੇਰੇ ਦੇ ਖਿਲਾਫ ਹਾਂ। ਆ ਜਿਨ੍ਹਾਂ ਨੂੰ ਤੁਸੀਂ ਬਾਬੇ ਕਹਿੰਦੇ ਹੋ, ਜਿਨ੍ਹਾਂ 'ਚ ਪੁੱਛਾਂ ਆਉਂਦੀਆਂ, ਜਿਨ੍ਹਾਂ ਮਾਤਾ ਬਣੀ ਫਿਰਦੀਆਂ ਪੁੱਛਾਂ ਵਾਲੀਆਂ ਡੇਰੇ ਆ, ਢੋਂਗੀ ਇਹਨਾਂ ਦੇ ਤਾਂਤਰਿਕ, ਢੋਂਗੀ ਇਹਨਾਂ ਦੇ ਪਠੰਗੀ ਬਾਬੇ, ਇਹਨਾਂ ਦੇ ਸਾਰਿਆਂ ਦੇ ਮੈਂ ਛਿੱਤਰ ਮਾਰਦੀ ਆ। ਇੱਕ ਪਾਸੇ ਕਹਿੰਦੇ ਤੁਸੀਂ ਸਿੱਖ ਗੁਰੂ ਮੰਨਿਓ ਗ੍ਰੰਥ, ਦੂਜੇ ਪਾਸੇ ਤੁਸੀਂ ਇਹਦੇ ਤਲਵੇ ਚੱਟਦੇ ਹੋ ਉੱਥੇ ਜਾ ਜਾ ਕੇ। ਅੱਧ ਤੋਂ ਜ਼ਿਆਦਾ ਸਿੱਖ ਦਿਖਾ ਦਿੰਨੀ ਹੈ, ਸ਼੍ਰੀ ਸਾਹਿਬ ਪਾਏ ਇਹਦੇ ਤਲਵੇ ਚੱਟ ਰਹੇ ਹੁੰਦੇ ਆ ਢਿੱਲੋਂ ਦੇ। ਹੁਣ ਲੱਗ ਗਿਆ ਪਤਾ ਵੀ ਇੱਕ ਡਰੱਗੀ ਨੂੰ ਛੁਡਾਉਣ ਵਾਸਤੇ ਇਸ ਬੰਦੇ ਨੇ ਕਿੰਨਾ ਜ਼ੋਰ ਲਾਇਆ, ਕਿਉਂਕਿ ਇਹਦਾ ਵੀ ਹੱਥ ਹੋਣਾ ਹੈ। ਪੰਜਾਬ ਸਰਕਾਰ ਨੂੰ ਬੇਨਤੀ ਹੈ, ਇਹ ਢਿੱਲੋਂ ਦੇ ਵੀ ਪ੍ਰਾਪਰਟੀ ਦੀ ਜਾਂਚ ਕੀਤੀ ਜਾਵੇ, ਇਹਦੇ ਕੋਲ ਇੰਨੇ ਮਹਿੰਗੇ ਘਰ, ਗੱਡੀਆਂ ਕਿੱਥੋਂ ਆਈਆਂ? ਸੰਗਤ ਅੰਨੀ ਬੇਵਕੂਫ ਜਿਹੜੀ ਉੱਥੇ ਪੈਸਾ ਚੜਾਉਂਦੀ ਹੈ। ਪਤਾ ਨਹੀਂ ਤੁਹਾਨੂੰ ਲੋਕਾਂ ਨੂੰ ਕਦੋਂ ਅਕਲ ਆਊਗੀ। ਕਹਿੰਦੇ ਸਿਆਣੇ ਦਾ ਕਿਹਾ ਤੇ ਔਲੇ ਦਾ ਖਾਧਾ ਬਾਅਦ 'ਚ ਪਤਾ ਚੱਲਦਾ ਹੈ। ਸੋ ਮੈਂ ਪਹਿਲੇ ਵੀ ਇੱਕ ਵੀਡੀਓ ਬਣਾਈ ਸੀ, ਜਿਹੜਾ ਬਿਆਸ ਵਾਲਾ ਜਿਹੜਾ ਮੇਨ ਇਹਨਾਂ ਦਾ ਢਿੱਲੋਂ ਬਾਬਾ ਹੈਗਾ, ਕੀ ਪਤੰਦਰ ਦਾ ਨਾਂ ਗੁਰਿੰਦਰ ਸਿੰਘ, ਪਤਾ ਨਹੀਂ ਕੀ। ਮੈਂ ਉਦੋਂ ਵੀ ਕਿਹਾ ਸੀ ਇਹ ਬੰਦਾ ਸਿਰੇ ਦਾ ਚੋਰ ਆ। ਇਹਨੇ 126 ਕਰੋੜ ਦਾ ਬੰਗਲਾ ਲਿੱਤਾ ਹੈ ਤੁਹਾਡੇ ਸੰਗਤ ਦੇ ਪੈਸਿਆਂ ਚੋਂ।
ਇਹ ਬੰਦਾ ਕਰਪਟਡ ਆ, ਇਹਨੂੰ ਤੁਸੀਂ ਰੱਬ ਨਾ ਮੰਨੋ। ਆ ਹੁਣ ਨਤੀਜਾ ਦੇਖ ਲਓ, ਮਜੀਠੀਆ ਜਿਹਨੇ ਸਰੇਆਮ ਚਿੱਟਾ ਵੇਚਿਆ ਪੰਜਾਬ ਦੇ ਵਿੱਚ, ਚਿੱਟਾ ਵੇਚ-ਵੇਚ ਕੇ ਲੋਕਾਂ ਦੀਆਂ ਧੀਆਂ ਪੁੱਤ ਮਰਵਾਏ, ਉਹਨਾਂ ਦੀ ਲਾਸ਼ਾਂ ਦਾ ਤੇ ਤਾਂਡਵ ਖੇਲਿਆ, ਨੋਟ ਕਮਾਏ ਤੇ ਹੱਦ ਤੋਂ ਜ਼ਿਆਦਾ ਪ੍ਰਾਪਰਟੀਆਂ ਬਣਾਈਆਂ। ਉਹ ਕੇਸ ਚੱਲ ਰਿਹਾ। ਇਹ ਬਿਆਸ ਵਾਲਾ ਢਿੱਲੋਂ ਜਾਂਦਾ ਉੱਥੇ, ਅੱਧਾ ਘੰਟਾ ਮੀਟਿੰਗ ਕਰਦਾ, ਉਸ ਤੋਂ ਬਾਅਦ ਜੀ ਉਹਨੂੰ ਬੇਲ ਮਿਲ ਗਈ ਆ। ਇਹ ਤੁਹਾਨੂੰ ਸਮਝ ਨਹੀਂ ਆਉਂਦੀ? ਉੱਤੋਂ ਢਿੱਲੋਂ ਬਿਆਨ ਦੇ ਰਿਹਾ ਬਿਆਸ ਵਾਲਾ ਕਿ ਸਾਡੀ ਤਾਂ ਰਿਸ਼ਤੇਦਾਰੀ ਹੈ ਜੀ, ਮੈਂ ਇਸ ਮਾਮਲੇ 'ਚ ਆਉਣਾ ਨਹੀਂ। ਇਹਦਾ ਮਤਲਬ ਇਹ ਚੋਰ ਦੀ ਰਿਸ਼ਤੇਦਾਰੀ ਉਸ ਚੋਰ ਨਾਲ ਆ। ਇਹਦਾ ਮਤਲਬ ਕਿ ਬਿਆਸ ਦੇ ਡੇਰੇ ਦੇ ਵੀ ਅੰਦਰ ਖਾਤੇ ਕਿਤੇ ਨਾ ਕਿਤੇ ਚਿੱਟੇ ਨਾਲ ਰਿਲੇਸ਼ਨ ਹੈ, ਚਿੱਟੇ ਦਾ ਵਪਾਰ ਕਰਦੇ ਆ, ਇਹ ਚਿੱਟਾ ਵੇਚਦੇ ਆ ਬਿਆਸ ਵਾਲੇ, ਇਹ ਵੀ ਅੰਦਰ ਖਾਤੇ ਚਿੱਟਾ ਵੇਚ ਕੇ ਅਮੀਰ ਹੋਏ ਨੇ। ਸੋ ਇਨਕੁਆਰੀ ਤਾਂ ਬਿਆਸ ਵਾਲਾ ਜਿਹੜਾ ਬਾਬਾ ਢਿੱਲੋਂ ਉਹਦੀ ਵੀ ਹੋਣੀ ਚਾਹੀਦੀ ਆ, ਗੁਰਿੰਦਰ ਦੀ ਵੀ, ਵੀ ਉਹਨੇ 126 ਕਰੋੜ ਦਾ ਚੰਡੀਗੜ੍ਹ 'ਚ ਬੰਗਲਾ ਲਿੱਤਾ ਕਿੱਥੋਂ, ਪੈਸਾ ਆਇਆ ਕਿੱਥੋਂ? ਤੁਸੀਂ ਗੱਡੀ ਦੇਖੀ ਹੈ BMW ਉਹਦੇ ਕੋਲ, ਮਰਸੀਡੀਜ਼ ਦੇਖੀਆਂ? ਉਹ ਕੋਈ ਆਮ ਗੱਡੀਆਂ ਨਹੀਂ ਆ 40, 45, 50 ਲੱਖ ਵਾਲੀਆਂ, ਬਹੁਤ ਟੌਪ ਹਾਈ ਰੇਂਜ ਦੀਆਂ। ਪੈਸਾ ਆਂਦਾ ਕਿੱਥੋਂ ਇੰਨੀ ਮਹਿੰਗੀਆਂ ਗੱਡੀਆਂ ਵਾਸਤੇ? ਕੀ ਤੁਸੀਂ ਆਪ ਸੰਗਤ ਕਦੀ ਸਵਾਲ ਪੁੱਛਦੇ ਹੋ? ਜਦੋਂ ਬਾੜ੍ਹ ਆਈ ਸੀ ਪੰਜਾਬ 'ਚ, ਇੰਨੇ ਘਰ ਡੁੱਬੇ, ਇੰਨਾ ਨੁਕਸਾਨ ਹੋਇਆ ਗਰੀਬ ਪੰਜਾਬੀਆਂ ਦਾ, ਇਹ ਬੰਦੇ ਨੇ ਬੰਨ ਲਾਤੇ ਸੀ ਉੱਥੇ, ਕਹਿੰਦਾ ਮੇਰਾ ਬਿਆਸ ਦਾ ਡੇਰਾ ਨਹੀਂ ਡੁੱਬਣਾ ਚਾਹੀਦਾ, ਪਿੰਡ ਡੁੱਬਦੇ ਆ, ਕਹਿੰਦਾ ਡੁੱਬਣ ਢੱਠੇ ਖੂਹ 'ਚ ਮਰੋ, ਕਹਿੰਦਾ ਸਾਰੇ ਜਣੇ। ਪਰ ਇਹਨੇ ਕਿਸੇ ਪਿੰਡ ਦੀ ਮਦਦ ਨਹੀਂ ਕੀਤੀ। ਇਹਨੇ ਉਹ ਸਾਰਾ ਪਾਣੀ ਪਿੰਡਾਂ ਵੱਲ ਮੋੜਤਾ, ਪਰ ਆਪਦਾ ਡੇਰਾ ਬਚਾ ਲਿਆ। ਇਹ ਜਿਹਿਆਂ ਨੂੰ ਤੁਸੀਂ ਚੋਰਾਂ ਨੂੰ ਬਾਬਾ ਕਹਿੰਦੇ ਹੋ? ਮੈਂ ਤੁਹਾਨੂੰ ਅੱਗੇ ਵੀ ਦੱਸਿਆ, ਮੈਂ ਹਰ ਇੱਕ ਡੇਰੇ ਦੇ ਖਿਲਾਫ ਹਾਂ। ਆ ਜਿਨ੍ਹਾਂ ਨੂੰ ਤੁਸੀਂ ਬਾਬੇ ਕਹਿੰਦੇ ਹੋ, ਜਿਨ੍ਹਾਂ 'ਚ ਪੁੱਛਾਂ ਆਉਂਦੀਆਂ, ਜਿਨ੍ਹਾਂ ਮਾਤਾ ਬਣੀ ਫਿਰਦੀਆਂ ਪੁੱਛਾਂ ਵਾਲੀਆਂ ਡੇਰੇ ਆ, ਢੋਂਗੀ ਇਹਨਾਂ ਦੇ ਤਾਂਤਰਿਕ, ਢੋਂਗੀ ਇਹਨਾਂ ਦੇ ਪਠੰਗੀ ਬਾਬੇ, ਇਹਨਾਂ ਦੇ ਸਾਰਿਆਂ ਦੇ ਮੈਂ ਛਿੱਤਰ ਮਾਰਦੀ ਆ। ਇੱਕ ਪਾਸੇ ਕਹਿੰਦੇ ਤੁਸੀਂ ਸਿੱਖ ਗੁਰੂ ਮੰਨਿਓ ਗ੍ਰੰਥ, ਦੂਜੇ ਪਾਸੇ ਤੁਸੀਂ ਇਹਦੇ ਤਲਵੇ ਚੱਟਦੇ ਹੋ ਉੱਥੇ ਜਾ ਜਾ ਕੇ। ਅੱਧ ਤੋਂ ਜ਼ਿਆਦਾ ਸਿੱਖ ਦਿਖਾ ਦਿੰਨੀ ਹੈ, ਸ਼੍ਰੀ ਸਾਹਿਬ ਪਾਏ ਇਹਦੇ ਤਲਵੇ ਚੱਟ ਰਹੇ ਹੁੰਦੇ ਆ ਢਿੱਲੋਂ ਦੇ। ਹੁਣ ਲੱਗ ਗਿਆ ਪਤਾ ਵੀ ਇੱਕ ਡਰੱਗੀ ਨੂੰ ਛੁਡਾਉਣ ਵਾਸਤੇ ਇਸ ਬੰਦੇ ਨੇ ਕਿੰਨਾ ਜ਼ੋਰ ਲਾਇਆ, ਕਿਉਂਕਿ ਇਹਦਾ ਵੀ ਹੱਥ ਹੋਣਾ ਹੈ। ਪੰਜਾਬ ਸਰਕਾਰ ਨੂੰ ਬੇਨਤੀ ਹੈ, ਇਹ ਢਿੱਲੋਂ ਦੇ ਵੀ ਪ੍ਰਾਪਰਟੀ ਦੀ ਜਾਂਚ ਕੀਤੀ ਜਾਵੇ, ਇਹਦੇ ਕੋਲ ਇੰਨੇ ਮਹਿੰਗੇ ਘਰ, ਗੱਡੀਆਂ ਕਿੱਥੋਂ ਆਈਆਂ? ਸੰਗਤ ਅੰਨੀ ਬੇਵਕੂਫ ਜਿਹੜੀ ਉੱਥੇ ਪੈਸਾ ਚੜਾਉਂਦੀ ਹੈ। ਪਤਾ ਨਹੀਂ ਤੁਹਾਨੂੰ ਲੋਕਾਂ ਨੂੰ ਕਦੋਂ ਅਕਲ ਆਊਗੀ।